ਹਾਂਜੀ, ਦੇਖ ਸਕਦੇ ਹੋ ਤੁਸੀਂ, ਆਹ ਜਿਹੜੀ ਗੱਡੀ ਹੈ ਨਾ, ਇਹ ਜਿਹੜਾ ਪੁਲ ਦੇਖ ਰਹੇ ਹੋ ਇਸ ਸਮੇਂ, ਚਨਾਥਲ ਪਿੰਡ ਦਾ ਪੁਲ ਹੈ ਇਹ। ਤੇ ਆਹ ਗੱਡੀ ਦੇਖ ਸਕਦੇ ਹੋ ਤੁਸੀਂ, ਵੱਡੀ ਗੱਡੀ ਹੈ ਜਿਹੜੀ, ਕਾਫੀ ਵੱਡੀ ਗੱਡੀ ਹੈ ਇਹ। ਤੇ ਕਾਰਨ ਕੀ ਆ, ਕਿਉਂ ਨਹੀਂ ਗੱਡੀ ਮੁੜ ਰਹੀ ਇਸ ਜਗ੍ਹਾ ਤੇ? ਤੰਗ ਰਸਤਾ ਹੋਣ ਕਾਰਨ ਗੱਡੀ ਨਹੀਂ ਮੁੜ ਰਹੀ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ। ਤੇ ਨਹਿਰ ਤੁਸੀਂ ਵੇਖ ਸਕਦੇ ਹੋ ਜਿਹੜੀ ਝਾਲ ਕਾਫੀ ਜਗ੍ਹਾ, ਇਸ ਜਗ੍ਹਾ ਤੇ ਕਾਫੀ ਝਾਲ ਪੈਂਦੀ ਆ। ਤੇ ਨਹਿਰ ਦੀ ਵੀ ਜਿਹੜੀ ਹਾਲਤ ਆ, ਕਾਫੀ ਖਸਤਾ ਹਾਲਤ ਹੋਈ ਵੀ ਆ। ਹਾਂਜੀ, ਤੇ ਰੋਡ ਤੁਸੀਂ ਵੇਖ ਸਕਦੇ ਹੋ, ਪੂਰਾ ਪੂਰਾ ਰੋਡ ਆ ਇਹ, ਪੂਰਾ ਪੂਰਾ ਰੋਡ ਆ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਪੁਲ ਆ ਜਿਹੜਾ ਪੂਰਾ ਪੂਰਾ ਹੈ ਜੀ ਇਹ। ਇਹ ਡਬਲ ਹੋਣਾ ਚਾਹੀਦਾ ਏ। ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ, ਜਿਹੜਾ ਕਿ ਰੋਡ ਆ ਇਹ ਡਬਲ ਹੋਣਾ ਚਾਹੀਦਾ ਵੀ ਕਿਸੇ ਨੂੰ ਕਠਿਨਾਈ ਨਾ ਹੋਵੇ, ਗੱਡੀ ਆਰਾਮ ਨਾਲ ਮੁੜੇ। ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਗੱਡੀ ਮੁੜ ਰਹੀ ਹੈ ਜੀ, ਇਹ ਕਿੰਨੀ ਔਖੀ ਮੁੜ ਰਹੀ ਆ। ਤੇ ਇੱਕ ਪਾਸੇ ਗੱਡੀ ਰੋਕਣੀ ਪੈਂਦੀ ਹੈ, ਜਿਵੇਂ ਕਿ ਗੱਡੀਆਂ ਰੁਕੀਆਂ ਹੋਈਆਂ ਨੇ ਸੜਕ ਦੇ ਉੱਪਰ। ਹੁਣ ਇਹ ਵੀਰ ਇਸ ਜਗ੍ਹਾ ਤੇ ਬੈਠੇ ਨੇ, ਪਿੰਡ ਦੇ, ਚਨਾਥਲ ਪਿੰਡ ਦੇ ਵਾਸੀ ਨੇ ਇਹ। ਇਹ ਬਾਈ ਕਹਿੰਦੇ ਵੀ ਇਸ ਜਗ੍ਹਾ ਤੇ ਵੀਰ ਵੀਡੀਓ ਬਣਾ ਕੇ ਪਾ ਤੂੰ ਤੇ ਲੋਕਾਂ ਨੂੰ ਦਿਖਾ, ਪ੍ਰਸ਼ਾਸਨ ਅੱਗੇ ਜਾਵੇ ਵੀਡੀਓ, ਇਹ ਸਰਕਾਰ ਤੱਕ ਪਹੁੰਚੇ, ਜਿਹੜੀ ਕਿ ਇਹ ਜਿਹੜਾ ਪੁਲ ਆ ਇਹ ਚੌੜਾ ਕੀਤਾ ਜਾਵੇ। ਹਾਂਜੀ, ਜਿਹੜਾ ਪੁਲ ਆ ਬਹੁਤ ਤੰਗ ਆ ਇਹ। ਤੰਗ ਰਸਤਾ ਇਹ, ਤੰਗ ਆ। ਹਾਂਜੀ, ਤੰਗ ਰਸਤਾ ਹੋਣ ਕਰਕੇ ਨਾ ਇਹ ਕਠਿਨਾਈ ਹੁੰਦੀ ਹੈ। ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਨਾ, ਪੂਰਾ ਪੂਰਾ ਰੋਡ ਆ ਇਹ। ਇੱਕ ਪਾਸੇ ਤੋਂ ਗੱਡੀ ਰੋਕਣੀ ਪਵੇਗੀ ਜੀ, ਦੂਸਰੀ ਗੱਡੀ ਲੰਘਾਉਣੀ ਹੈ ਜੀ ਕਿਸੇ ਨੇ ਵੀ। ਇਹ ਜਿਹੜਾ ਪੁਲ ਹੈ ਡਬਲ ਕ੍ਰਾਸਿੰਗ ਹੋਣਾ ਚਾਹੀਦਾ ਏ, ਇੱਥੇ ਦੇ ਜਿਹੜੇ ਕਹਿਣੇ ਵਾਲੇ ਨੇ ਵੀਰ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ ਤੁਹਾਨੂੰ। ਇਹ ਜਿਹੜਾ ਰਸਤਾ ਇਹ ਤੰਗ ਹੈ ਨਾ, ਜਿਹੜਾ ਪੁਲ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਹਿੰਦੇ ਵੀ ਢਹਿ ਜਾਵੇ।
ਹਾਂਜੀ, ਨਹੀਂ, ਨਹੀਂ, ਨਹੀਂ। ਹਾਂਜੀ, ਹਾਂ, ਬਜ਼ੁਰਗ ਨੇ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਆ ਬਾਪੂ ਜੀ ਤੁਹਾਡਾ?
ਭਰਪੂਰ ਸਿੰਘ।
ਭਰਪੂਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇਹ ਬੁਰਜੀ ਹੈ ਇਸ ਜਗ੍ਹਾ ਤੇ, ਇਹ ਪੁਲ ਬੁਰਜੀ ਹੈ, 92425 ਕੁਛ ਇਸ ਤਰ੍ਹਾਂ ਨੰਬਰ ਆ ਇਸ ਦਾ।
192 425।
ਹਾਂਜੀ, 192 ਹੈ ਨਾ ਜੀ? 425, 192 425 ਨੰਬਰ ਬੁਰਜੀ ਹੈ ਇਹ। ਤੇ ਤੁਸੀਂ ਵੇਖ ਸਕਦੇ ਹੋ ਕਾਫੀ ਖਸਤਾ ਹਾਲਤ ਹੈ ਇਸ ਦੀ ਇਸ ਸਮੇਂ, ਤੇ ਤੰਗ ਰਸਤਾ, ਰਸਤਾ ਵੀ ਤੰਗ ਹੈ ਇਸ ਜਗ੍ਹਾ ਤੇ। ਤੇ ਜਦੋਂ ਹਾਂਜੀ ਹਾਂ, ਇਹ ਬਜ਼ੁਰਗ ਕਹਿੰਦੇ ਵੀ ਇਸ ਜਗ੍ਹਾ ਤੇ ਨਾ ਨਵਾਂ ਬਣਨਾ ਚਾਹੀਦਾ ਇਹ।
ਨਵਾਂ ਲੱਗਣਾ ਚਾਹੀਦਾ।
ਇਹ ਨਾ ਜਦੋਂ ਨਹਿਰ ਬਣੀ ਸੀਗੀ ਉਸ ਸਮੇਂ ਦੀ ਉਹ ਬਣੀ ਹੋਈ ਹੈ ਇਹ ਬੁਰਜੀ। ਇਹ ਜਿਹੜਾ ਪੁਲ ਆ ਇਹ ਉਸ ਸਮੇਂ ਦਾ ਹੀ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਇਸ ਦੇ ਹਾਲਾਤ। ਹਾਂਜੀ, ਤੁਸੀਂ ਇਸ ਜਿਹੜੀ ਕਿ ਇਹ ਪੁਲ ਆ ਨਾ, ਇਹ ਇਸ ਦੀ ਬੁਰਜੀ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਖਸਤਾ ਹਾਲਤ ਹੈ ਇਸ ਪੁਲ ਦੀ। ਆ ਦਿਖਾਉਂਦੇ ਆ ਤੁਹਾਨੂੰ ਆਪਾਂ ਨੇੜੇ ਤੋਂ ਹੋ ਕੇ।
ਹਾਂਜੀ, ਆਹ ਦੇਖੋ ਜੀ, ਬਹੁਤ ਹੀ ਇੱਕੇ ਗੱਡੀ ਕ੍ਰਾਸ ਹੁੰਦੀ ਹੈ ਜਦੋਂ ਦੂਸਰੀ ਤਰਫ ਤੋਂ ਆਉਂਦੀ ਆ। ਹੁਣ ਇਸ ਜਗ੍ਹਾ ਤੇ ਰਸਤਾ ਖੁੱਲ੍ਹਾ ਡੁੱਲ੍ਹਾ ਹੋਣਾ ਚਾਹੀਦਾ। ਇਹ ਜਿਹੜਾ ਰੋਡ ਆ ਕਾਫੀ ਚੱਲਦਾ, ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਲਿਆ ਵੀਡੀਓ ਵਿੱਚ। ਤੇ ਇਸ ਤਰਫ ਤੋਂ ਹੁਣ ਟਰੈਲੀ ਆ ਰਹੀ ਆ ਭਰ ਕੇ, ਜਿਵੇਂ ਕਿ ਆਹ ਦੇਖੋ ਜੀ, ਲੋਡ ਟਰੈਲੀ ਆ ਰਹੀ ਆ। ਹੁਣ ਕੋਲ ਆ ਜਾਵੇ, ਰੋਕ ਨਹੀਂ ਸਕਦੇ ਇਸ ਨੂੰ, ਚੜ੍ਹਾਈ ਕਾਫੀ ਜ਼ਿਆਦਾ ਏ ਜਿਵੇਂ ਕਿ। ਹਾਂਜੀ, ਆਹ ਦੇਖ ਰਹੇ ਹੋ ਤੁਸੀਂ ਨਾ, ਪੂਰਾ ਪੂਰੀ ਉਹ ਕ੍ਰੋਸਿੰਗ ਹੁੰਦੀ ਆ। ਦੇਖੋ ਇੱਕ ਗੱਡੀ ਉਹ ਵੀ ਬਹੁਤ ਔਖੀ ਮੁੜੀ ਆ। ਇਹ ਰਸਤਾ ਖੁੱਲ੍ਹਾ ਹੋਣਾ ਚਾਹੀਦਾ ਏ। ਇਹ ਸਰਕਾਰ ਨੂੰ ਨਾ ਚਾਹੀਦਾ ਇਸ ਰਸਤੇ ਨੂੰ ਖੁੱਲ੍ਹਾ ਡੁੱਲ੍ਹਾ ਬਣਾਵੇ ਤਾਂ ਜੋ ਕਿ ਕ੍ਰੋਸਿੰਗ ਵਧੀਆ ਹੋ ਜਾਵੇ, ਹਰ ਇੱਕ ਗੱਡੀ ਨੂੰ ਰੁਕਣ ਦੀ ਲੋੜ ਨਾ ਪਵੇ, ਆਰਾਮ ਨਾਲ ਹੋਵੇ, ਕੋਈ ਹਾਦਸਾ ਨਾ ਵਾਪਰੇ। ਇਸ ਲਈ ਅਸੀਂ ਵੀਡੀਓ ਬਣਾ ਰਹੇ ਹਾਂ, ਕੋਈ ਹਾਦਸਾ ਨਾ ਵਾਪਰੇ, ਗੱਡੀ ਜਿਹੜੀ ਵੀ ਲੰਘੇ ਆਰਾਮ ਨਾਲ ਲੰਘੇ ਜੀ। ਤੇ ਅਸੀਂ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਦੇਖਦੇ ਨੇ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਆ ਕਰੋ ਤਾਂ ਜੋ ਕਿ ਆਪਣੀ ਜਿਹੜੀ ਵੀਡੀਓ ਦਾ ਕੋਈ ਫਾਇਦਾ ਹੋਵੇ ਬਣਾਈ ਦਾ। ਹਾਂਜੀ, ਜਿਹੜੇ ਭੈਣ ਭਰਾ ਇਸ ਜਗ੍ਹਾ ਤੋਂ ਲੰਘਦੇ ਨੇ, ਜਿਹੜਾ ਪਿੰਡ ਚਨਾਸਲ ਕਲਾਂ ਇਹ ਪਿੰਡ ਆ, ਇਸ ਜਗ੍ਹਾ ਦਾ ਦੁਸਹਿਰਾ ਵੀ ਬਹੁਤ ਜ਼ਿਆਦਾ ਮਸ਼ਹੂਰ ਆ। ਇਹ ਦੁਸਹਿਰਾ ਗਰਾਊਂਡ ਆ ਸਾਹਮਣੇ ਤੁਹਾਡੇ। ਤੇ ਇਸ ਜਗ੍ਹਾ ਤੇ ਜਿਹੜੀ ਨਹਿਰ ਆ, ਕਾਫੀ ਪੁਰਾਣੀ ਨਹਿਰ ਆ, 1954 ਦੇ ਸਮੇਂ ਦੇ ਬਣੀ ਹੋਈ ਚੱਲ ਰਹੀ ਅੱਜ ਵੀ। ਆਹ ਦੇਖਦੇ ਹੋ, ਆਹ ਇੱਕ ਛੋਟਾ ਜਿਹਾ ਥ੍ਰੀ ਵੀਲਰ ਜਿਹਾ ਲੰਘਿਆ ਇਸ ਜਗ੍ਹਾ ਤੇ ਨੂੰ ਪੂਰਾ ਪੂਰਾ ਲੰਘ ਰਿਹਾ ਵੀ। ਤੇ ਹੁਣ 2025 ਚੱਲ ਰਿਹਾ, 1954 ਦੀ ਬਣਾਈ ਹੋਈ ਨਹਿਰ ਆ, ਕਾਫੀ 70-75 ਸਾਲ ਹੋ ਚੁੱਕੇ ਨੇ ਇਸ ਨੂੰ ਬਣੀ ਨੂੰ। ਹਾਂਜੀ, ਤੇ ਇੱਥੇ ਲੱਗੇ ਨੇ ਬਜ਼ੁਰਗ ਬੈਠੇ ਨੇ, ਮਾਰ ਰਹੇ ਨੇ ਆਪਣੀਆਂ ਆਪਣੀਆਂ ਗੁਫ਼ਤਗੂ ਗੱਲਾਂ ਕਰ ਰਹੇ ਨੇ ਜਿਵੇਂ ਕਿ ਹੈ। ਬਹੁਤ ਹੀ ਵਧੀਆ। ਦੇਖੋ ਜੀ ਪਿੰਡਾਂ ਦਾ ਨਜ਼ਾਰਾ। ਇੱਕ ਤਰਫ ਆਹ ਪੁਲ ਦੇਖੋ, ਕਹਿੰਦੇ ਬਹੁਤ ਹੀ ਪੁਰਾਣਾ ਇਹ, 1954-55 ਦੇ ਸਮੇਂ ਦੀ ਪੁਲ ਆ ਇਹ, ਉਸੇ ਸਮੇਂ ਦਾ ਪੁਲ ਆ ਜਦੋਂ ਨਹਿਰ ਬਣੀ ਸੀਗੀ ਤੇ ਮੁੜ ਕੇ ਕੋਈ ਧਿਆਨ ਨਹੀਂ ਦਿੱਤਾ ਸਰਕਾਰ ਨੇ ਇਸ ਵੱਲ। ਹਾਂਜੀ, ਪ੍ਰਸ਼ਾਸਨ ਨੂੰ ਚਾਹੀਦਾ ਏ ਇਸ ਪੁਲ ਤੇ ਵੀ ਗੌਰ ਕੀਤੀ ਜਾਵੇ। ਬਾਕੀ ਆਪਾਂ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਂਦੇ ਹਾਂ। ਇਸ ਜਗ੍ਹਾ ਤੇ ਨਾ ਗੋਤਾਖੋਰਾਂ ਦੇ ਵੀ ਨੰਬਰ ਲਿਖੇ ਹੋਏ ਨੇ, ਜਿਵੇਂ ਕਿ ਆਸੂ ਗੋਤਾਖੋਰ 99420। ਹਾਂਜੀ, ਨੰਬਰ ਬਹੁਤ ਤਕੜੇ ਨੇ ਗੋਤਾਖੋਰਾਂ ਦੇ ਵੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਬਾਕੀ ਆਹ ਦੇਖ ਸਕਦੇ ਹੋ ਕਾਫੀ ਵੱਡੀ ਝੱਲ ਪੈਂਦੀ ਹੈ ਇਸ ਜਗ੍ਹਾ ਤੇ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਆਪਾਂ ਨੇ ਕਈ ਵੀਡੀਓ ਬਣਾਈ ਨੇ ਇਸ ਨਹਿਰ ਤੇ ਪਹਿਲਾਂ ਵੀ। ਤੇ ਜਿਹੜਾ ਇਹ ਬੁਰਜੀ ਨੰਬਰ ਆ, ਇਹ ਆਪਾਂ ਵੀਡੀਓ 'ਚ ਪਹਿਲਾਂ ਤੁਹਾਨੂੰ ਬੋਲ ਹੀ ਦਿੱਤਾ ਮੈਂ। ਤੇ ਕਰੋ ਵੀ ਫਿਰ ਦੱਬ ਕੇ ਵੀਡੀਓ ਨੂੰ ਸ਼ੇਅਰ ਤਾਂ ਜੋ ਕਿ ਪ੍ਰਸ਼ਾਸਨ ਤੱਕ ਪਹੁੰਚ ਸਕੇ।